ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਗਜੀਤ ਸਿੰਘ, ਪਿੰਡ ਪਹਿਲੂ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲਾ ਹਾਂ ਜੀ। ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਕੋਟ ਕਰੋੜ ਬਾਈ ਜੀ ਕੋਲੇ ਆਏ ਆ। ਇਹਨਾਂ ਦੇ ਪੋਤਰੇ ਨੂੰ ਕੋਈ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਜਿਵੇਂ ਧੌਣ ਨਹੀਂ ਚੱਕ ਰਿਹਾ ਸੀਗਾ, ਤਾਂ ਆਪਾਂ ਇਹ ਪਰਿਵਾਰ ਤੋਂ ਪੁੱਛਦੇ ਹਾਂ। ਗੁੜੀਆ, ਕੀ ਪ੍ਰੋਬਲਮ ਸੀ ਕਾਕੇ ਨੂੰ ਆਪਣੇ ਨੂੰ?
ਅੰਕਲ ਜੀ, ਸਾਡੇ ਬੱਚੇ ਨੂੰ ਜਨਮ ਤੋਂ ਹੀ ਪ੍ਰੋਬਲਮ ਸੀ ਤੇ ਇਹਦੀ ਗਰਦਨ ਹੀ ਬਿਲਕੁਲ ਵੀ ਰੁਕਦੀ ਸੀ।
ਜੀ। ਫਿਰ ਕਿੱਥੇ ਦਿਖਾਇਆ ਤੁਸੀਂ?
ਬੈਲੈਂਸ ਨਹੀਂ ਬਣਦਾ ਸੀ ਗਰਦਨ ਦਾ।
ਠੀਕ ਹੈ।
ਇਸ ਤੋਂ ਬਾਅਦ ਅਸੀਂ ਇਹਦੇ ਕਾਫੀ ਡਾਕਟਰਾਂ ਕੋਲੇ ਗਏ, ਕਾਫੀ ਚੈੱਕਅਪ ਕਰਵਾਇਆ। ਫਿਰ ਅਸੀਂ ਲੁਧਿਆਣੇ ਡਾਕਟਰ ਕੋਲ ਗਏ, ਉਹਨਾਂ ਨੇ ਇਹਦਾ ਚੈੱਕਅਪ ਕੀਤਾ ਤੇ ਟੈਸਟ ਦੇ ਵਿੱਚ ਸਾਡੇ ਬੱਚੇ ਨੂੰ ਆਕਸੀਜਨ ਦੀ ਕਮੀ ਆਈ ਸੀ।
ਠੀਕ ਹੈ। ਜੀ। ਠੀਕ ਹੈ, ਉਹਦੀ ਵਜ੍ਹਾ ਨਾਲ ਗਰਦਨ ਨਹੀਂ ਚੱਕ ਸਕਦਾ, ਧੌਣ ਨਹੀਂ ਖੜੀ ਹੁੰਦੀ।
ਹਾਂਜੀ, ਉਸ ਦੀ ਆਕਸੀਜਨ ਦੀ ਕਮੀ ਕਰਕੇ ਬੱਚੇ ਨੂੰ ਸਾਰੀ ਪ੍ਰੋਬਲਮ ਸੀ, ਬ੍ਰੇਨ ਦੀ ਪ੍ਰੋਬਲਮ ਵੀ ਸੀ।
ਤੇ ਹੁਣ ਕਿਵੇਂ, ਜਦੋਂ ਦਾ ਆਈ ਪਲਸ ਸ਼ੁਰੂ ਕਰੀ ਆਪਾਂ ਇਹਨੂੰ?
ਤੇ ਇਸ ਤੋਂ ਬਾਅਦ ਸਾਨੂੰ ਆਈ ਪਲੱਸ ਬਾਰੇ ਤੁਹਾਡੇ ਤੋਂ ਪਤਾ ਲੱਗਾ ਤੇ ਇਸ ਤੋਂ ਬਾਅਦ ਅਸੀਂ ਬੱਚੇ ਨੂੰ ਸਟਾਰਟ ਕਰ ਦਿੱਤੀ ਆਈ ਪਲੱਸ ਦੇਣੀ।
ਜੀ। ਠੀਕ ਹੈ।
ਤੇ ਅਸੀਂ ਜਦੋਂ ਇਹਨੂੰ ਛੇ ਮਹੀਨੇ ਹੋ ਗਏ ਸੀ ਆਈ ਪਲੱਸ ਦਿੰਦਿਆਂ ਨੂੰ, ਤੇ ਸਾਨੂੰ ਫਰਕ ਦਿਖਣਾ ਸ਼ੁਰੂ ਹੋ ਗਿਆ ਸੀ ਬੱਚੇ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਕਿੰਨੇ ਚਿਰ ਦਾ ਹੋ ਗਿਆ ਹੁਣ ਬੇਟੇ?
ਹੁਣ ਇਸ ਦਾ ਦਿਮਾਗ ਵੀ ਬਹੁਤ ਜ਼ਿਆਦਾ ਸ਼ਾਰਪ ਆ, ਹਰ ਗੱਲ ਨੂੰ ਇਹ ਪੂਰੀ ਤਰ੍ਹਾਂ ਪ੍ਰੋਪਰ ਕੈਚ ਕਰਦਾ।
ਓਕੇ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਪਿਆਈ ਆਪਾਂ ਇਹਨੂੰ ਆਈ ਪਲਸ ਲਗਾਤਾਰ?
ਅਸੀਂ ਇਹਨੂੰ ਅੱਠ ਤੋਂ ਨੌ ਬੋਤਲਾਂ ਪਿਆ ਚੁੱਕੇ ਹਾਂ।
ਅੱਠ ਤੋਂ ਨੌ ਬੋਤਲਾਂ। ਹੁਣ ਸਕੂਲ ਜਾਂਦਾ ਹੈ?
ਹਾਂਜੀ, ਇਸ ਟਾਈਮ ਇਹ ਸਕੂਲ ਜਾਂਦਾ, ਪੰਜ ਸਾਲ ਦਾ ਹੋ ਗਿਆ, ਹੁਣ ਵਧੀਆ ਤੁਰਨ ਵੀ ਸਟਾਰਟ ਕਰ ਦਿੱਤਾ।
ਠੀਕ ਹੈ। ਪਰਮਾਤਮਾ ਐਸਾ ਕਰੇ ਵੀ ਕਿਸੇ ਦੇ ਬੱਚੇ ਨੂੰ ਇਹ ਪ੍ਰੋਬਲਮ ਨਾ ਆਵੇ, ਜਿਵੇਂ ਬੱਚਾ ਗਰਦਨ ਨਹੀਂ ਖੜੀ ਕਰਦਾ ਸੀਗਾ, ਕਿਉਂਕਿ ਬੱਚੇ ਤੇ ਬਹੁਤ ਪੈਸੇ ਲਾ ਚੁੱਕੇ ਸੀ ਬਾਈ ਹਰੀ ਪਹਿਲਾਂ, ਤੇ ਬਾਈ ਜੀ ਨੂੰ ਕਿਤੇ ਆਪਣੇ ਬਾਰੇ ਪਤਾ ਲੱਗਾ ਤੇ ਇਹਨਾਂ ਨੇ ਆਈ ਪਲਸ ਲਗਾਏ ਤੇ ਲਗਾਤਾਰ ਬੱਚੇ ਨੂੰ ਪਿਆਈ ਤੇ ਬੱਚਾ ਬਹੁਤ ਵਧੀਆ ਪਰਮਾਤਮਾ ਦੀ ਮਿਹਰ ਦੇ ਨਾਲ ਠੀਕ ਹੈ। ਅੱਜ ਪਰਿਵਾਰ ਵੀ ਖੁਸ਼ ਹੈ। ਤਾਂ ਰੱਬ ਨਾ ਕਰੇ ਕਿਸੇ ਨੂੰ ਐਸੀ ਨੌਬਤ ਨਾ ਆਵੇ। ਨਹੀਂ ਤਾਂ ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਰ ਭਲਾ ਤੇ ਹੋਰ ਭਲਾ, ਅੰਤ ਭਲੇ ਦਾ ਭਲਾ। ਅਸੀਂ ਇਹਦੇ ਤੇ ਨੰਬਰ ਪਾਵਾਂਗੇ, ਜਿਸ ਵੀ ਭੈਣ ਭਰਾ ਕੋਲ ਸਾਡੀ ਵੀਡੀਓ ਜਾਂਦੀ ਹੈ, WhatsApp ਤੇ ਗਾਂਹ ਦੀਆਂ ਸ਼ੇਅਰ ਕਰੋ ਵੀ ਕਿਸੇ ਨੂੰ ਇਹ ਜਿਹੀ ਪ੍ਰੋਬਲਮ ਨਾ ਹੋਵੇ। ਜੇ ਹੋਵੇ ਤਾਂ ਸਾਡੇ ਨਾਲ ਕਨੈਕਟ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।